Waheguru Waheguru
Waheguru Waheguru Waheguru Waheguru Waheguru Waheguru Waheguru. ਦਸਮ ਪਿਤਾ ਦੀ ਜੱਗ ਚੋਂ ਸ਼ਾਨ ਵੱਖਰੀ ਤੇ ਨਵਾਂ ਰੰਗ ਹੈ ਉਹਦੇ ਜੰਕਾਰਿਆਂ ਤੇ। ਛੱਟੇ ਅੰਮ੍ਰਿਤ ਦੇ ਨੈਣਾਂ ਵਿੱਚ ਜਦੋਂ ਮਾਰੇ ਤੇ ਲਾਲੀ ਚੜ ਗਈ ਪੰਜਾਂ ਪਿਆਰਿਆਂ ਤੇ। ਸੇਜਾਂ ਮਖਮਲੀ ਸ਼ਰਮ ਵਿੱਚ ਡੁੱਬ ਮੋਈਆਂ ਤੇ ਮਾਹੀ ਸੌਂ ਗਿਆ ਕੰਡੇ ਖਲਾਰਿਆਂ ਤੇ। ਓਏ ਉਹਦੇ ਨੈਣਾਂ ਵਿੱਚ ਪਿਆਰ ਦਾ ਹੜ ਵਗਦਾ ਹੋ, ਤੇ ਦਿਲਬਰ ਲੁੱਟਿਆ ਗਿਆ ਇਸ਼ਾਰਿਆਂ ਤੇ, ਦਿਲਬਰ ਲੁੱਟਿਆ ਗਿਆ ਇਸ਼ਾਰਿਆਂ ਤੇ।
ਵਾਹਿਗੁਰੂ। ਜੁਗ ਜੁਗ ਅਟੱਲ ਵਾਲੀਏ ਕੁਲ ਆਲਮ, ਚਵਰ ਸਿੰਘ ਦੇ ਮਾਲਕ, ਸਾਹਿਬੇ ਕਮਾਲ ਜਗਤ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਵਿੱਚ ਸ਼ਹੀਦਾਂ ਦੇ ਸਥਾਨ ਤੇ ਬਿਰਾਜਮਾਨ ਹੋ। ਸਰਬੱਤ ਭਾਈ ਭਾਈ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅਠਾਰਾਂ ਸੌ ਪੰਤਾਲੀ ਅਠਾਰਾਂ ਦਸੰਬਰ ਦਾ ਦਿਨ ਇੱਥੇ ਇੱਕ ਘਮਸਾਨ ਦਾ ਜੰਗ ਹੋਇਆ, ਜਦੋਂ ਸਾਡੀ ਫੌਜ ਦੀ ਗਿਣਤੀ ਵੀਹ ਹਜ਼ਾਰ ਤੇ ਅੰਗਰੇਜ਼ ਦੀ ਗਿਣਤੀ ਗਿਆਰਾਂ ਹਜ਼ਾਰ ਸੀ। ਇੱਥੇ ਹੋਏ ਸ਼ਹੀਦਾਂ ਦੀ ਯਾਦ ਵਿੱਚ ਗੁਰੂ ਦਾ ਸਥਾਨ ਬਣਿਆ ਸ਼ਹੀਦਗੰਜ ਗੁਰਦੁਆਰਾ ਸਾਹਿਬ, ਜਿੱਥੇ ਬਿਰਾਜਮਾਨ ਹੋ। ਆਓ ਹਾਜ਼ਰੀਆਂ ਭਰ ਰਹੇ ਹੋ। ਦਸ ਵੀ ਦੋ ਹਜ਼ਾਰ ਤਿੰਨ ਚਾਰ ਤੋਂ ਬਾਅਦ ਮਗਰੋਂ ਨਹੀਂ ਆ ਸਕਿਆ। ਵਕਤ ਇਹੋ ਜਿਹਾ ਮੇਰੇ ਬੜਾ ਮੁਸੀਬਤ ਦਾ ਦੌਰ ਚੱਲਿਆ।
ਤਿੰਨ ਬੱਚੇ ਸੀ, ਦੋ ਬੱਚੇ ਜਿਹੜੇ ਸੀ, ਇੱਕ ਦੋ ਹਜ਼ਾਰ ਚਲਾ ਗਿਆ, ਇੱਕ ਬੱਚਾ ਦੋ ਹਜ਼ਾਰ ਛੇ ਚਲਾ ਗਿਆ, ਇੱਕ ਰਹਿ ਗਿਆ, ਉਹ ਹੁਣ ਦੋ ਹਜ਼ਾਰ ਤੇਈ ਚਲਾ ਗਿਆ। ਰੱਬ ਨੇ ਤਿੰਨੇ ਦਿੱਤੇ ਤੇ ਤਿੰਨੇ ਵਾਰੋ ਵਾਰੀ ਉਹ ਜ਼ਮਾਨ ਤੋਂ ਲੈ ਗਏ। ਆਓ ਸ਼ਹਿਨਸ਼ਾਹ ਬਾਪੂ ਦਾ ਜਸ ਕਰੀਏ, ਉਪਰੰਤ ਇਤਿਹਾਸ ਦੀ ਲੜੀ ਤਰੀਕਾਂ ਨਾਲ ਤੇ ਘੜੀਆਂ ਨਾਲ ਬੇਨਤੀ ਕਰਾਂਗੇ, ਸਰਵਣ ਕਰੀਏ।
ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਹਾਂਜੀ, ਬੰਦਨ ਆਖ ਮੇਰੀ ਨਾਨਕ ਪਿਆਰੇ ਨੂੰ ਜਦੋਂ ਦੁਨੀਆ ਤੇ ਆਇਆ ਸੀ, ਹਰਾ ਕਰ ਰਵਾਇਆ ਜੱਟ ਦੇ ਕਿਆਰੇ ਨੂੰ, ਸੈਂਸੇ ਨੂੰ ਮਟਾਇਆ ਸੀ।
ਓ ਛਾਇਆ ਕਰ ਵਾਲੇ ਸਰਪ ਵਿਚਾਰੇ ਤੋਂ ਸਰਾਣੇ ਗਿਆ ਠਹਿਰ ਜੀ, ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਹੇ ਬੰਦਨਾ ਮੇਰੀ ਨਾਨਕ ਪਿਆਰੇ ਨੂੰ ਜੋ ਦੁਨੀਆ ਤੇ ਆਇਆ ਸੀ, ਹਰਾ ਕਰ ਰਵਾਇਆ ਜੱਟ ਦੇ ਕਿਆਰੇ ਨੂੰ ਤੇ ਸੈਂਸੇ ਨੂੰ ਮਟਾਇਆ ਸੀ।
ਓ ਛਾਇਆ ਕਰ ਵਾਲੀ ਸਰਪ ਵਿਚਾਰੇ ਤੋਂ ਸਰਾਣੇ ਗਿਆ ਠਹਿਰ ਜੀ, ਬੰਦਨਾ ਕਰਾਂ ਸਗਲ ਫੰਗਤ ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਏ ਅੰਗਦ ਗੁਰੂ ਤੇ ਗੁਰੂ ਅਮਰਦਾਸ ਜੀ, ਮੇਰਾ ਕਰੋ ਦਾਸ ਤੇ ਬਾਲਕਾ ਤੁਮਾਰਾ ਤੇਰੇ ਖੜਾ ਪਾਸ ਜੀ, ਤੇ ਮੈਂ ਪਾਵਾਂ ਵਾਸ ਤੇ।
ਏ ਜੀ ਰਾਮਦਾਸ ਗੁਰਾ ਤੁਸਾਂ ਦੇ ਸਿਆਰੀ ਸਾਰੇ ਤੋਂ ਬਣ ਜਾਵਾਂ ਸ਼ਹਿਰ ਜੀ, ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਏ ਪੰਜਵੇਂ ਗੁਰੂ ਜੀ ਕਰਕੇ ਮਰਹਮਤਾਂ ਪਾਪ ਕੀਤੇ ਚੂਰੀਆਂ, ਰਚ ਦਿੱਤਾ ਬੇੜਾ ਗੁਰੂ ਜੋ ਗ੍ਰੰਥ ਤਾਂ ਆਸਾਂ ਕਰੇ ਪੂਰੀਆਂ।
ਓ ਮੁਖ ਮਿੱਠਾ ਹੁੰਦਾ ਬਾਣੀ ਦੇ ਉਚਾਰੇ ਤੋਂ ਹੋਰ ਦਿਸਦੇ ਜ਼ਹਿਰ ਜੀ, ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਏ ਛੇਵੇਂ ਗੁਰੂ ਮੀਰੀ ਪੀਰੀ ਦਿਆ ਮਾਲਕਾ ਖਿੱਚ ਲਈ ਮਿਆਨ ਚੋਂ, ਜ਼ਾਲਮਾਂ ਦੇ ਉੱਤੇ ਜਦੋਂ ਪਾਇਆ ਜਾਲਕਾ ਭੱਜ ਗਏ ਮੈਦਾਨ ਚੋਂ।
ਓ ਚੰਦੂ ਜੈਸੇ ਪਾਪੀ ਦੁਸ਼ਟ ਹੰਕਾਰੇ ਤੋਂ ਲੈ ਲੈ ਸੱਪੇ ਵੈਰ ਜੀ, ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਏ ਸ੍ਰੀ ਹਰਿ ਰਾਏ ਜੀ ਤੂੰ ਮੇਰਾ ਕਰਕੇ ਲੇਵਾ ਲਾਓ ਬਾਣੀ ਦੀ, ਤੇਰੇ ਚਰਨਾਂ ਤੇ ਆਖਾਂ ਸੀਸ ਧਰ ਕੇ ਕਰੋ ਮਿਹਰਬਾਨੀ ਜੀ।
ਓ ਬੇੜਾ ਪਾਰ ਹੁੰਦਾ ਤੁਸਾਂ ਦੇ ਇਸ਼ਾਰੇ ਤੋਂ ਏ ਖੁਦਾਈ ਲਹਿਰ ਜੀ, ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ
ਜੀ।
ਇਹ ਚੰਗਲੇ ਦੀ ਜ਼ਿੰਦਗੀ ਨੂੰ ਮੇਰਾ ਕਰਕੇ ਪਰਬਤ ਚੜਾ ਦੀਦਾ, ਅੱਠਵੇਂ ਪਿਤਾ ਜੀ ਸੋਢੀ ਸੀਸ ਧਰ ਕੇ ਗੀਤਾ ਪੜਵਾ ਦੀਦਾ।
ਉਹ ਗੀਤਾ ਪੜਵਾਤੀ ਆਦ ਚ ਵਿਚਾਰੇ ਤੋਂ ਕਰਤਾ ਹਨੇਰ ਜੀ, ਚੱਕਤਾ ਹਨੇਰ ਜੀ। ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਇਹ ਨਾਵੇਂ ਗੁਰੂ ਦਿੱਲੀ ਵਿੱਚ ਸੀਸ ਵਾਰਿਆ, ਦੇਖ ਜੋ ਬਹਾਦਰ, ਮੌਤ ਵਾਲਾ ਖੌਫ ਦਿਲ ਤੋਂ ਉਤਾਰਿਆ, ਦੇ ਹਿੰਦ ਦੀ ਜੋ ਚਾਦਰ।
ਉਹ ਮਤੀ ਦਾਸ ਜੀ ਦੇ ਸੀਸ ਟਿਕੇ ਆਰੇ ਤੋਂ ਸ਼ਰਮਾਂਦਾ ਸ਼ਹਿਰ ਜੀ। ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਇਹ ਦਸਵੇਂ ਪਿਤਾ ਜੀ ਤਾਰੇ ਹਿੰਦ ਰੱਖ ਲੈ ਸੀਸ ਵਾਰੇ ਚਾਰਾਂ ਦੇ, ਮਾਰ ਮਾਰ ਕੀਤੇ ਸ਼ਰਮਿੰਦੇ ਪੱਖ ਲੈ ਰਾਜੇ ਬਾਈ ਧਾਰਾਂ ਦੇ।
ਯੋ ਖਾਲਸਾ ਜੀ ਸੂਰਬੀਰਾਂ ਦੇ ਜਕਾਰੇ ਤੋਂ, ਖਾਲਸਾ ਜੀ ਸੂਰਬੀਰਾਂ ਦੇ ਜਕਾਰੇ ਤੋਂ ਡਰਨ ਲੱਗੇ ਗੈਰ ਜੀ। ਮੰਗਦਾ ਸਵਾਲੀ ਖੜਾ ਤੇਰੇ ਦੁਆਰੇ ਤੋਂ ਬੰਦਗੀ ਦਾ ਖੈਰ ਜੀ।
ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਸਾਡੇ ਦੇਸ਼ ਵਿੱਚ ਗੁਲਾਮ ਨਾ ਹੋਣ, ਸਾਡੇ ਦੇਸ਼ ਵਰਗਾ ਕੋਈ ਦੇਸ਼ ਨਹੀਂ। ਇੱਕ ਸ਼ੇਰ ਲਿਖਿਆ ਹੈ, ਦਾਤਾ ਦਾਨ ਵੰਡਣ ਲੱਗਾ ਜਦੋਂ ਦਾਤੋਂ, ਸ਼ਰਾਰਤ ਦੇਤੀ ਇੰਗਲਿਸਤਾਨੀਆਂ ਨੂੰ, ਦੌਲਤ ਵੰਡਦੀ ਫੇਰ ਅਮਰੀਕਾ ਨੂੰ, ਹੁਸਨ ਵੰਡਿਆ ਸਾਰਾ ਇਰਾਨੀਆਂ ਨੂੰ, ਤਾਕਤ ਦੇ ਦਿੱਤੀ ਸਾਰੀ ਰੂਸ ਤਾਈਂ, ਹੁਨਰ ਵੰਡਿਆ ਫੇਰ ਜਾਪਾਨੀਆਂ ਨੂੰ, ਲਿਆਕਤ ਅਕਲ ਦੇ ਦਿੱਤੀ ਸਾਰੀ ਜਰਮਨੀ ਨੂੰ, ਲਾਹਨਤ ਦੇਤੀ ਪਾਕਿਸਤਾਨੀਆਂ ਨੂੰ, ਬਾਕੀ ਫਿਰਕਾ ਪ੍ਰਸਤੀ ਦੇ ਫੁੱਟ ਰਹਿ ਗਈ ਜਿਹੜੀ ਵੰਡਦੀ ਹਿੰਦੁਸਤਾਨੀਆਂ ਨੂੰ। ਸਾਡੀ ਫਿਰਕਾ ਪ੍ਰਸਤੀ ਦੇ ਫੁੱਟ ਨੇ ਸਾਡਾ ਰਾਜ ਬਰਬਾਦ ਕੀਤਾ। ਮੈਂ ਇਧਰ ਨਹੀਂ ਜਾਂਦਾ, ਮੈਨੂੰ ਵਕਤ ਬੜਾ ਥੋੜ੍ਹਾ ਹੈ, ਜੇ ਮੈਂ ਗੱਲਾਂ ਕਰਾਂ ਤੇ ਇਹਨਾਂ ਤੋਂ ਸਮਾਂ ਪ੍ਰਚਾਰ ਵਿੱਚ ਲੰਘ ਜਾਣਾ ਹੈ। ਗੁਰੂ ਕਲਗੀ ਵਾਲੇ ਪਾਤਸ਼ਾਹ ਦੀ ਜੰਗਾਂ ਦਾ ਆਰੰਭ ਪਹਿਲਾ ਜਦੋਂ ਸ਼ੁਰੂ, ਪਹਿਲੀ ਜੰਗ ਸਤਾਰਾਂ ਸੌ ਚੁਤਾਲੀ ਬਿਕਰਮੀ ਅਠਾਰਾਂ ਵਿਸਾਖ ਨੂੰ ਜੰਗਾਂ ਦਾ ਆਰੰਭ ਹੋਇਆ। ਪਹਿਲੀ ਜੰਗ ਉਦੋਂ ਸ਼ੁਰੂ ਹੋਈ ਜਦੋਂ ਮਹਾਰਾਜ ਦੀ ਉਮਰ ਉਦੋਂ ਇੱਕੀ ਸਾਲ ਵਿੱਚ ਸੀ, ਪਹਿਲੀ ਜੰਗ ਸ਼ੁਰੂ ਹੋਈ। ਜੇ ਮੈਂ ਦੱਸਣਾ ਸੀ ਮਹਾਰਾਜ ਨਾਲ ਰਾਜੇ ਲੜੇ ਕਿੰਨੇ ਆ, ਪਰ ਵਕਤ ਨਹੀਂ, ਟਾਈਮ ਬੜਾ ਘੱਟ।
ਟਾਈਮ ਵੀ ਕੀ ਕਰੇ, ਬੁਲਾਰੇ ਸੱਜਣ ਆਏ ਨੇ, ਜਥਾ ਬੁੱਕ ਕੀਤਾ ਜਥੇਦਾਰ ਰਣਜੀਤ ਸਿੰਘ ਨੇ ਸਾਡਾ ਬੜਾ ਮਾਣ ਕੀਤਾ ਹੈ। ਸੂਝਵਾਨ ਗੁਰਮੁਖ ਨੇ ਆਦੇ ਲਾਹੌਰੀਏ ਨੂੰ ਪਹਿਲਾਂ ਟਾਈਮ ਦੇ ਦਈਏ, ਉਹਨਾਂ ਦਾ ਸਮਾਂ ਲਵਾਂ। ਮੈਂ ਗੱਲ ਕਰਨ ਲੱਗਾ ਹਾਂ, ਤੁਸੀਂ ਹਰ ਬੁਲਾਰੇ ਤੋਂ ਸੁਣਿਆ ਹੋਵੇਗਾ, ਕਈਆਂ ਬੁਲਾਰਿਆਂ ਤੋਂ, ਬਾਈ ਧਾਰ ਦੇ ਰਾਜਿਆਂ ਨੇ ਹਾਥੀ ਨੂੰ ਸ਼ਰਾਬ ਪਿਆ ਕੇ ਕਿਲੇ ਦਾ ਗੇਟ ਤੋੜਨ ਵਾਸਤੇ ਭੇਜਿਆ ਤੇ ਮਗਰ ਹਾਥੀ ਰਾਜੇ ਗਏ। ਕਈਆਂ ਤੋਂ ਸੁਣਿਆ ਹੋਵੇਗਾ, ਪਰ ਪਤਾ ਨਹੀਂ ਗੱਲ ਕਦੋਂ ਦੀ ਹੈ, ਇਸ ਗੱਲ ਨੂੰ ਕਿੰਨਾ ਚਿਰ ਹੋ ਗਿਆ। ਖਾਲਸਾ ਜੀ, ਇਸ ਗੱਲ ਨੂੰ ਤਿੰਨ ਸੌ ਤੇਈ ਸਾਲ ਤੇ ਤਿੰਨ ਮਹੀਨੇ ਹੋ ਚੱਲੇ, ਮਈ ਦੇ ਮਹੀਨੇ ਦੀ ਗੱਲ ਹੈ। ਰਾਜੇ ਬਾਈ ਧਾਰੀਆਂ ਨੇ ਕਈ ਵਾਰ ਲੜ ਕੇ ਹਾਰ ਖਾਧੀ, ਕਈ ਵਾਰ ਬਾਦਸ਼ਾਹ ਨਾਲ ਸੁਲ੍ਹਾ ਕੀਤੀ ਬੇਈਮਾਨ ਰਾਜਿਆਂ ਨੇ, ਬੇਅਤਵਾਰੇ ਹੋ ਗਏ। ਰਾਜੇ ਭੀਮ ਚੰਦ ਦਾ ਸਕਾ ਸਾਲਾ ਕੇਸਰੀ ਚੰਦ, ਅਜਮੇਰ ਚੰਦ ਦਾ ਸਕਾ ਮਾਮਾ ਹੈ। ਇਹਨੇ ਰਾਜੇ ਗਿਆਰਾਂ ਰਾਜੇ ਕੁੱਲੂ ਦਾ, ਕਾਂਗੜੇ ਦਾ, ਭਟੰਡੀ ਦਾ, ਸ੍ਰੀਨਗਰ ਦਾ ਰਾਜਾ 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 ਗਿਆਰਾਂ ਇਕੱਠੇ ਕੀਤੇ। ਇਹਨੇ ਆਖਿਆ ਮੈਨੂੰ ਇੱਕ ਸਕੀਮ ਸੁੱਝੀ ਹੈ, ਮੇਰੇ ਕੋਲ ਮਰਦ ਹਾਥੀ ਹੈ, ਉਹਨੂੰ ਆਪਾਂ ਕੱਲ੍ਹ ਨੂੰ ਸ਼ਰਾਬ ਦਾ ਮੱਟ ਪਿਆਈਏ, ਅਫਲਾਦ ਦੀਆਂ ਤਵੀਆਂ ਸੱਪ ਉਹਦੇ ਮੱਥੇ ਤੇ ਪੀੜੀਏ, ਉਹਦੇ ਸੁੰਡ ਦੇ ਨਾਲ ਦੁਤਾਲਾ ਖੰਡਾ ਬੰਨੀਏ, ਆਪਣੀ ਫੌਜ ਹਾਥੀ ਦੇ ਮਗਰ ਹੋਵੇਗੀ, ਉਹ ਕਿਲੇ ਲੋਹਗੜ੍ਹ ਦੇ ਗੇਟ ਨੂੰ ਟੱਕਰ ਮਾਰੇਗਾ, ਗੇਟ ਧਰਤੀ ਦੇ ਫਰਸ਼ ਤੇ ਡਿੱਗ ਪਵੇਗਾ। ਹਾਥੀ ਵੀ ਜ਼ੋਰ ਬੜਾ, ਨਾਲ ਸ਼ਰਾਬੀ ਹੈ, ਉਹ ਪਾਗਲ ਹੋ ਜਾਂਦਾ ਹੈ। ਜਦੋਂ ਗੇਟ ਥੱਲੇ ਡਿੱਗ ਪਿਆ, ਹਾਥੀ ਆਪਦੇ ਸੁੰਡ ਨਾਲ ਬੱਧੇ ਹੋਏ ਖੰਡੇ ਨਾਲ ਕਤਲ ਕਰਨੇ ਸ਼ੁਰੂ ਕਰੇਗਾ ਤੇ ਗੁਰੂ ਦਸਵੇਂ ਪਾਤਸ਼ਾਹ ਨੂੰ ਗ੍ਰਿਫਤਾਰ ਕਰਕੇ ਮੁਸ਼ਕਾਂ ਬੰਨ੍ਹ ਕੇ ਦਿੱਲੀ ਲੈ ਚੱਲਾ। ਤੇ ਗੱਲ ਕਦੋਂ ਦੀ ਹੈ? ਸਤਾਰਾਂ ਸੌ ਅਠਵੰਜਾ ਬਿਕਰਮੀ ਮਈ ਦੇ ਮਹੀਨੇ ਦੇ ਮੋਬਾਈਲਾਂ ਦੇ ਹਿਸਾਬ ਕਰ ਲਓ, ਰਾਜਿਆਂ ਦੀ ਫੌਜ ਹਾਥੀ ਦੇ ਮਗਰ ਕਿੰਨੀ ਹੈ? ਸਿੰਘ ਗਿਣਤੀ ਦੇ ਨੇ। ਬਾਈ ਧਾਰ ਦੇ ਰਾਜਿਆਂ ਦੀ ਫੌਜ ਇੱਕ ਲੱਖ ਸਤਵੰਜਾ ਹਜ਼ਾਰ ਜਿਹਨੇ ਹਮਲਾ ਕਰਨਾ ਗੁਰੂ ਕਲਗੀ ਵਾਲੇ ਪਾਤਸ਼ਾਹ ਦੇ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਜਥੇਦਾਰ ਜਤਿੰਦਰ ਸਿੰਘ ਸਾਹਿਬ ਬੇਅੰਤ ਮਾਇਆ ਭੇਜਦੇ, ਹੋਰ ਵੀਰਾਂ ਨੇ, ਭੈਣਾਂ ਨੇ, ਬੱਚਿਆਂ ਨੇ ਮਾਇਆ ਭੇਜੀ, ਬੜਾ ਧੰਨਵਾਦ। ਇਹ ਰਾਜੇ ਰਾਏ ਕਰ ਰਹੇ, ਸਲਾਹ ਕਰ ਰਹੇ, ਸਕੀਮ ਕਰ ਰਹੇ। ਇੱਕ ਰਿਪੋਰਟਰ ਸਿੱਖ ਨੇ ਇਸ ਨੂੰ ਗੱਲ ਨੂੰ ਸੁਣਿਆ, ਉਹ ਰਾਜਿਆਂ ਦੀ ਸਾਰੀ ਗੱਲ ਸੁਣ ਰਹੇ। ਉਹ ਦੌੜਿਆ ਉਸੇ ਵੇਲੇ ਕਲਗੀ ਵਾਲੇ ਪਾਤਸ਼ਾਹ ਦੇ ਕੋਲ ਗਿਆ, ਮਹਾਰਾਜ ਤੁਸੀਂ ਅਜੇ ਚਿਰ ਬੈਠੇ ਹੋ, ਤੁਹਾਨੂੰ ਕੋਈ ਪਤਾ ਨਹੀਂ, ਕੱਲ ਨੂੰ ਬਾਈ ਧਾਰੀਆਂ ਦਾ ਖੂਨੀ ਹਾਥੀ ਆ ਰਿਹਾ, ਖੂਨੀ ਮਸਤ ਹਾਥੀ। ਰਾਜੇ ਕਹਿੰਦੇ ਉਹਨੂੰ ਸ਼ਰਾਬ ਪਿਆਉਣੀ ਹੈ, ਉਹਦੇ ਮੱਥੇ ਤੇ ਫਲਾਦੀ ਤਵੀਆਂ ਬੀੜਦੀਆਂ ਨੇ, ਉਹ ਸੁਣਨੇ ਨਾਲ ਦਤਾਰਾ ਖੰਡਾ ਬੰਨਣਾ ਤੇ ਸ਼ਰਾਬ ਦਾ ਮੱਟ ਪਿਆਉਣਾ। ਰਾਜੇ ਦੇ ਫੌਜ ਨੇ ਮਗਰ ਲੱਗਣਾ, ਫੌਜ ਦੀ ਗਿਣਤੀ ਬਹੁਤ ਜ਼ਿਆਦਾ, ਜੇ ਇਤਿਹਾਸ ਨੂੰ ਪੜ੍ਹਿਆ ਤੇ ਇੱਕ ਲੱਖ ਸਤਵੰਜਾ ਹਜ਼ਾਰ ਸੀ। ਰਾਜੇ ਆ ਰਹੇ, ਰਾਜਾ ਕੇਸਰੀ ਪੰਮ ਭੀਮ ਦਾ ਸਾਲਾ ਬਾਹਾਂ ਟੰਗ ਟੰਗ ਕੇ ਡੌਲਿਆਂ ਤੇ ਹੱਥ ਮਾਰਦਾ ਸੀ, ਕੱਲ੍ਹ ਨੂੰ ਮੈਂ ਡੌਲਿਆਂ ਦੀ ਤਾਕਤ ਭਰ ਲਵਾਂਗਾ। ਕਹਿੰਦੇ ਦਿੱਲੀਓਂ ਪੈਂਡੇ ਖਾਨ ਨੂੰ ਆਇਆ, ਕਲਗੀ ਵਾਲੇ ਪਾਤਸ਼ਾਹ ਨੂੰ ਉਹਨੇ ਕੰਨ ਕੰਨ ਵਿੱਚ ਤੀਰ ਮਾਰ ਕੇ ਦੂਜੇ ਪਾਸੇ ਕਰਤਾ, ਧਰਤੀ ਦੇ ਫਰ ਤੇ ਲੇਟ ਗਿਆ, ਅਧੀਨਾ ਵੇਗ ਜ਼ਖਮੀ ਕਰਾ ਰਿਹਾ। ਉਹ ਰਾਜੋ ਕੱਲਾ ਕੱਲੇ ਹੋ ਕੇ ਕੁੱਟ ਨਾ ਖਾਈਏ, ਇਕੱਠੇ ਹੋ ਚੱਲੀਏ। ਰਾਜਿਆਂ ਦੀ ਸਕੀਮ ਕਲਗੀ ਵਾਲੇ ਪਾਤਸ਼ਾਹ ਨੂੰ ਰਿਪੋਰਟਰ ਸਿੰਘ ਸੋਹੀਆਂ ਸੇ ਕਹਾਂਗੇ, ਇਉਂ ਗਾ ਰਿਹਾ।
ਆਇਆ ਸਿੱਖ ਇੱਕ ਦੌੜ ਕੇ ਗੁਰੂ ਸਾਹਿਬ ਦੇ ਕੋਲ, ਜੋ ਕੁਝ ਰਾਜੇ ਆਖਦੇ ਕਹੇ ਜ਼ਬਾਨੋਂ ਬੋਲ।
ਇਹ ਗੱਲ ਸੁਣ ਕੇ ਰਾਜਿਆਂ ਦੀ ਆਇਆ ਸਿੰਘ ਸਤਿਗੁਰ ਦਾ ਨੱਸਿਆ, ਆ ਗਏ ਸਰਬੂਤਾਂ ਦਾ ਸਾਰਾ ਹਾਲ ਗੁਰਾਂ ਨੂੰ ਦੱਸਿਆ।
ਉਹ ਮੈਂ ਕੋਲ ਤੁਸਾਂ ਦੇ ਜੀ ਆਇਆ, ਸਾਰਾ ਪੰਧ ਮੁਕਾ ਕੇ ਦੇਣ ਅਤਲਾਵਾਂ, ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾਂ।
ਇਹ ਗੱਲ ਸੁਣ ਕੇ ਰਾਜਿਆਂ ਦੀ ਆਇਆ ਸਿੰਘ ਸਤਿਗੁਰ ਦਾ ਨੱਸਿਆ, ਦਿਲ ਵਿੱਚ ਰਜਪੂਤਾਂ ਦੇ ਬਹੁਤਾ ਕਹਿਰ ਗੁਰੂ ਜੀ ਵਸਿਆ।
ਉਹ ਮੈਂ ਕੋਲ ਤੁਸਾਂ ਦੇ ਜੀ ਆਇਆ, ਸਾਰਾ ਪੰਧ ਮੁਕਾ ਕੇ ਦੇਣ ਅਤਲਾਵਾਂ, ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾਂ।
ਇੱਕ ਖੂਨੀ ਹਾਥੀ ਨੂੰ ਰਾਜੇ ਕਹਿਣ ਸ਼ਰਾਬ ਪਿਆਈਏ, ਤਵੀਆਂ ਅਫਲਾਦੀ ਜੋ ਉਹਦੇ ਮੱਥੇ ਤੇ ਲਟਕਾਈਏ।
ਉਹ ਭੀਮੇ ਹੰਕਾਰੀ ਨੇ ਕੀਤੀ ਮੀਟਿੰਗ ਕੋਲ ਬੁਲਾ ਕੇ ਨਾਲ ਭਰਾਵਾਂ, ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾਂ।
ਇਹ ਚੜ ਕੜਕ ਰਾਜਿਆਂ ਦਾ, ਚੜ ਕੜਕ ਰਾਜਿਆਂ ਦਾ ਸਰਵਰ ਵੱਲ ਤੁਸਾਂ ਦੇ ਆਉਣਾ, ਨਹੀਂ ਰੁਕਣਾ ਰਾਜਿਆਂ ਨੇ ਮੱਥਾ ਨਾ ਤੁਸਾਂ ਦੇ ਲਾਉਣਾ।
ਇਹ ਗੱਲ ਅੱਗੇ ਵਾਲੀ ਨਹੀਂ, ਗੱਲ ਅੱਗੇ ਵਾਲੀ ਨਹੀਂ, ਫੜੀਏ ਗੁਰੂ ਜਿਉਂਦਾ ਜਾ ਕੇ ਫਲਾਉਂਦੇ ਬਾਵਾ, ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾ।
ਇਹ ਸੀ ਦੀਨਾ ਬੇਗ ਸਣੇ ਦਿੱਲੀਓਂ ਪੈਂਦੇ ਖਾਂ ਮਗਵਾਇਆ, ਵੱਡੇ ਜਰਵਾਣੇ ਨੂੰ ਆਪਾਂ ਸਤਿਗੁਰ ਤੋਂ ਮਰਵਾਇਆ।
ਓ ਰਾਜਪੂਤ ਕਹਾਉਂਦੇ ਜੋ ਓ ਨਹੀਂ ਮੁੜਦੇ, ਕੰਡ ਵਿਖਾ ਕੇ ਜਣੇ ਪੁੱਤ ਮਾਵਾਂ। ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾ।
ਆਲਾ ਸਭ ਇਕੱਠੇ ਹੋ ਚੱਲੀਏ, ਸਭ ਇਕੱਠੇ ਹੋ ਚੱਲੀਏ, ਕੱਲਾ ਕੱਲਾ ਨਾ ਕੁੱਟ ਖਾਈਏ, ਜਾਂ ਫੜੀਏ ਗੋਬਿੰਦ ਨੂੰ ਜਾਂ ਫਿਰ ਅਣਖ ਪਿੱਛੇ ਮਰ ਜਾਈਏ।
ਉਹ ਕਹਿ ਰਿਹਾ ਜਵਾਨੋ ਸੀ ਛੱਡਣਾ ਕਿਲਾ ਅਨੰਦਪੁਰ ਢਾਹ ਕੇ ਕਸਮਾਂ ਖਾਵਾਂ। ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾ।
ਇੱਕ ਖੂਨੀ ਹਾਥੀ ਨੂੰ ਰਾਜੇ ਕਹਿਣ ਸ਼ਰਾਬ ਪਿਆਈਏ, ਤਵੀਆਂ ਫਲਾਦੀ ਨੂੰ ਉਹਦੇ ਮੱਥੇ ਤੇ ਲਟਕਾਈਏ।
ਉਹ ਖੰਡੇ ਦੋ ਧਾਰੇ ਨੂੰ ਉਸ ਦੇ ਸੁੰਨ ਦੇ ਨਾਲ ਬਣਾ ਕੇ ਸਿੱਖ ਭਰਵਾਵਾਂ। ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਕਰਨ ਸਲਾਵਾ।
ਇਹ ਚੜ ਕੜਕ ਰਾਜਿਆਂ ਦਾ, ਚੜ ਕੜਕ ਰਾਜਿਆਂ ਦਾ, ਕੱਲ ਨੂੰ ਵੱਲ ਤੁਸਾਂ ਦੇ ਆਉਣਾ, ਰੁਕਣਾ ਨਹੀਂ ਰਾਜਿਆਂ ਨੇ ਮੱਥਾ ਲਾ ਤੁਸਾਂ ਦੇ ਲਾਉਣਾ।
ਓ ਕਿਆ ਸਰਨ ਲਾਹੌਰੀਆ ਨੇ, ਕਿਆ ਸਰਨ ਕੇਸਰੀ ਨੇ, ਮੁੜਕਾ ਨਮੋ ਨਿਸ਼ਾਨ ਮਟਾ ਕੇ ਬਸ਼ਕ ਮਰ ਜਾਵਾਂ। ਤੜਵਾਉਣਾ ਹਾਥੀ ਤੋਂ ਕਿਲੇ ਦਾ ਗੇਟ ਸ਼ਰਾਬ ਪਿਆ ਕੇ ਸਿੰਘ ਸਲਾਵਾ।
ਕਰਨ ਸਲਾਮ। ਗੁਰਮੁਖ ਪਿਆਰਿਆਂ ਨੇ, ਵੀਰਾਂ ਨੇ, ਭੈਣਾਂ ਨੇ ਸਰਬੱਤ ਸੰਗਤ ਦੇ ਬੇਅੰਤ ਮਾਣ ਕੀਤਾ ਬੜਾ ਨਾਲ। ਘੜੀ ਦੀ ਸੀ ਨੇੜੇ ਆਉਂਦੀ ਜਾਂਦੀ ਹੈ, ਹੁਣ ਤਾਂ ਘੜੀਆਂ ਦੀ ਲੋੜ ਹੀ ਨਹੀਂ, ਹਰ ਬੰਦੇ ਦੇ ਕੋਲ ਮੋਬਾਈਲ ਹੈ, ਆਪੇ ਦੱਸਦਾ ਮੋਬਾਈਲ। ਇੱਕ ਕਵਿਤਾ ਪੇਸ਼ ਕਰਨੀ ਹੈ, ਮੈਂ ਪ੍ਰਚਾਰ ਨਹੀਂ ਕਰਨਾ। ਮੈਨੂੰ ਚੁਹੱਤਰ ਸਾਲ ਤੇ ਸੱਤ ਮਹੀਨੇ ਗਾਉਂਦਿਆਂ ਨੂੰ ਹੋ ਗਏ ਹੈ ਤੇ ਨੱਬੇ ਸਾਲ ਦਾ ਹੋ ਗਿਆ। ਮਾਲਕ ਦੀ ਕਿਰਪਾ, ਮੁਸੀਬਤਾਂ ਬੜੀਆਂ ਲੰਘੀਆਂ ਨੇ। ਅਜੇ ਜੀ ਕਰਦਾ ਵੀ ਮਾਲਕ ਵੀਹ ਸਾਲ ਹੋਰ ਸੇਵਾ ਕਰਨ ਦਾ ਬਲ ਬਖਸ਼ੇ, ਪਰ ਪਤਾ ਨਹੀਂ ਆਵਾਜ਼ ਕਦੋਂ ਆ ਜਾਣੀ ਆ। ਸਾਰੀ ਜ਼ਿੰਦਗੀ ਵਿੱਚ ਮੈਂ ਟਾਈਮ ਤੇ ਲੰਘਣਾ ਨਹੀਂ ਕੀਤੀ। ਇੱਕ ਕਵਿਤਾ ਕਲਗੀ ਵਾਲੇ ਪਾਤਸ਼ਾਹ ਨੇ ਉਸ ਰਿਪੋਰਟਰ ਸਿੱਖ ਦੀ ਗੱਲ ਸੁਣੀ ਹੈ। ਪੰਡਾਲ ਵਿੱਚ ਬੈਠਾ ਬੜਾ ਮੋਟਾ ਸਾਰਾ ਜਵਾਨ, ਭਾਈ ਦੁਨੀ ਚੰਦ ਮਜੀਠੇ ਦੇ ਰਹਿਣ ਵਾਲਾ ਹੈ। ਕੋਈ ਗਾਉਣ ਵਾਲੇ ਬੁਲਾਰੇ ਇਹ ਗੱਲ ਕਹਿੰਦੇ ਆ, ਉਹ ਉਹਨੇ ਦੁਨੀ ਚੰਦ ਚਾਰ ਸੌ ਨੜਿਨਵੇਂ ਬੰਦੇ ਲੈ ਕੇ ਭੱਜਣ ਲੱਗਾ ਸੀ। ਇਹ ਗੱਲ ਗਲਤ ਹੈ। ਚਾਰ ਸੌ ਨੜਿਨਵੇਂ ਬੰਦੇ ਲੈ ਕੇ ਫੌਜ ਭਰਤੀ ਹੋਇਆ ਸੀ ਤੇ ਭੱਜਣ ਲੱਗਾ। ਹਮ ਖਿਆਲੀ ਬੰਦੇ, ਹਮ ਖਿਆਲੀ, ਪਤਾ ਨਹੀਂ ਉਹਦੇ ਨਾਲ ਵੀਹ ਜੁੜੇ ਆ ਕਿ ਪੰਜਾਹ ਜੋੜੇ ਕਿ ਹਜ਼ਾਰ ਜੋੜੇ, ਇਹ ਹਮ ਖਿਆਲੀ ਗਿਣਤੀ ਨੇ। ਕਲਗੀ ਵਾਲੇ ਬਾਦਸ਼ਾਹ ਨੇ ਪੰਡਾਲ 'ਚ ਬੈਠੇ ਹੱਥ ਕੀਤਾ ਦੁਨੀ ਚੰਦ ਵੱਲੇ। ਉਹਨਾਂ ਦਾ ਸਿੱਖਾ, ਤੂੰ ਬੜਾ ਚੰਗਾ ਕੀਤਾ, ਉਸ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਸਾਡਾ ਆਹ ਹਾਥੀ ਬੈਠੇ, ਇਹਦਾ ਉਹਦੇ ਨਾਲ ਕੀ ਮੇਲ ਹੈ? ਕੱਦ ਵੀ ਉਹਦੇ ਜਿੰਨਾ, ਮੋਟਾ ਵੀ ਉਹ ਜਿੰਨਾ, ਰਾਸ਼ਨ ਵਾਲਾ ਖੁੱਲ੍ਹਾ ਛਕਦਾ ਹੈ, ਤੇ ਇਹ ਹਾਥੀ ਉਹਦਾ ਮੁਕਾਬਲਾ ਕਰੇਗਾ। ਕਲਗੀ ਵਾਲੇ ਪਾਤਸ਼ਾਹ ਨੇ ਰਿਪੋਰਟਰ ਸਿੱਖ ਨੂੰ ਪਿਆਰ ਨਾਲ ਜਵਾਬ ਦਿੱਤਾ, ਸਾਡਾ ਹਾਥੀ ਉਸ ਤੋਂ ਬੁਲੰਦ ਹੈ।
ਗੁਰੂ ਸਾਹਿਬ ਨੇ ਆਖਿਆ, ਨਾ ਗੁਰਸਿੱਖਾ ਡੋਲ, ਉਸ ਹਾਥੀ ਤੋਂ ਵੱਧ ਕੇ ਹਾਥੀ ਸਾਡੇ ਕੋਲ।
ਗੁਰੂ ਸਾਹਿਬ ਨੇ ਆਖਿਆ ਖਾਲਸਾ ਜੀ, ਗੁਰੂ ਸਾਹਿਬ ਨੇ ਆਖਿਆ ਖਾਲਸਾ ਜੀ, ਬਾਈ ਧਾਰੀਆਂ ਦਾ ਹਾਥੀ ਆਉਣ ਵਾਲਾ, ਹਾਥੀ ਅਸਾਂ ਦਾ ਉਹਨੂੰ ਉਡੀਕਦਾ ਹੈ, ਸਮਾਂ ਆ ਗਿਆ ਜ਼ੋਰ ਅਜਮਾਉਣ ਵਾਲਾ।
ਓਏ ਉਸ ਹਾਥੀ ਨੇ ਦਾ ਵਿਗਾੜਨਾ ਕੀ, ਹਾਥੀ ਉਸ ਤੋਂ ਸਾਡਾ ਬਲਵੰਤ ਹਾਥੀ। ਹਾਥੀ ਨਾਲ ਮੁਕਾਬਲਾ ਕਰਨ ਬਦਲੇ ਅਸੀਂ ਪਾਲਿਆ ਏ ਦੁਨੀ ਚੰਦ ਹਾਥੀ।
ਗੁਰੂ ਸਾਹਿਬ ਨੇ ਆਖਿਆ ਖਾਲਸਾ ਜੀ, ਹਾਥੀ ਅਸਾਂ ਬਾਈ ਧਾਰੀਆਂ ਦਾ ਹਾਥੀ ਆਉਣ ਵਾਲਾ, ਹਾਥੀ ਅਸਾਂ ਦਾ ਉਹਨੂੰ ਉਡੀਕਦਾ ਹੈ, ਸਮਾਂ ਆ ਗਿਆ ਜ਼ੋਰ ਅਜਮਾਉਣ ਵਾਲਾ।
ਓਏ ਉਸ ਹਾਥੀ ਨੇ ਦਾ ਵਿਗਾੜਨਾ ਕੀ, ਹਾਥੀ ਉਸ ਤੋਂ ਸਾਡਾ ਬਲਵੰਤ ਹਾਥੀ। ਹਾਥੀ ਨਾਲ ਮੁਕਾਬਲਾ ਕਰਨ ਬਦਲੇ ਅਸੀਂ ਪਾਲਿਆ ਏ ਦੁਨੀ ਚੰਦ ਹਾਥੀ।
ਇਹ ਬਾਈ ਧਾਰੀਆਂ ਦਾ ਕੱਲ੍ਹ ਨੂੰ ਆਉਣ ਵਾਲਾ, ਕਹਿੰਦਾ ਆਉਣ ਵਾਲਾ ਪੀ ਕੇ ਮੱਤ ਹਾਥੀ, ਸਾਡੇ ਹਾਥੀ ਨੇ ਕੱਢਣੀ ਜਾਨ ਉਹਦੀ, ਤਾਕਤ ਵਿੱਚ ਉਦੋਂ ਸਾਡਾ ਵੱਧ ਹਾਥੀ।
ਉਹ ਦੁਨੀ ਚੰਦ ਉੱਤੇ ਨਜ਼ਰਾਂ ਆਣ ਪਈਆਂ ਟਿਕੀਆਂ, ਕਿਹਾ ਸਾਰਿਆਂ ਸਾਨੂੰ ਪਸੰਦ ਹਾਥੀ। ਹਾਥੀ ਨਾਲ ਮੁਕਾਬਲਾ ਕਰਨ ਬਦਲੇ ਅਸਾਂ ਪਾਲਿਆ ਏ ਦੁਨੀ ਚੰਦ ਹਾਥੀ।
ਇਹ ਵੱਡਾ ਕੱਦ ਸਰੀਰ ਵੀ ਬਹੁਤ ਮੋਟਾ, ਵੱਡਾ ਕੱਦ ਸਰੀਰ ਵੀ ਬਹੁਤ ਮੋਟਾ, ਹਾਥੀ ਉਸ ਨਾਲ ਇਹਦਾ ਘੱਟ ਕੀ ਹੈ? ਸਾਡੇ ਹੱਥੇ ਹਾਥੀ ਨੇ ਕੱਢਣੀ ਜਾਨ ਉਹਦੀ, ਉਹਨੇ ਝੱਲਣਾ ਇਹਦਾ ਫੱਟ ਕੀ ਆ।
ਉਹਦੀ ਲਾਲ ਸ਼ਰਾਬ ਦੇ ਮੱਤ ਮਾਰੀ, ਉਹਦੀ ਲਾਲ ਸ਼ਰਾਬ ਦੇ ਮੱਤ ਮਾਰੀ, ਸਾਡਾ ਲੜਨ ਵਾਲਾ ਅਕਲਮੰਦ ਹਾਥੀ, ਹਾਥੀ ਨਾਲ ਮੁਕਾਬਲਾ ਕਰਨ ਬਦਲੇ ਅਸਾਂ ਪਾਲਿਆ ਏ ਦੁਨੀ ਚੰਦ ਹਾਥੀ।
ਇਹ ਛੇਤੀ ਕਰੋ ਤਿਆਰੀਆਂ ਤੇ ਆਲਾ ਵਾਲ ਮਾਲ ਦਾ ਟੋਕਰਾ ਫੁਲਕਿਆਂ ਦਾ ਇੱਕ ਟਾਈਮ ਤੇ ਹੀ ਕੱਲਾ ਖਾ ਜਾਂਦਾ। ਮਰਦ ਪਾਣੀ ਦਾ ਪੀ ਲਵੇ ਝੀਕ ਲਾ ਕੇ, ਹਾਥੀ ਜਿੰਨੀ ਖੁਰਾਕ ਪਚਾ ਜਾਂਦਾ।
ਉਹ ਤਿੰਨ ਮੇਲ ਦਾ ਦੁਸ਼ਕੇ ਪ੍ਰਸ਼ਾਦ ਖੁੱਲਾ, ਰੱਜ ਪੁੱਜ ਕੇ ਰਹੇ ਆਨੰਦ ਹਾਥੀ। ਹਾਥੀ ਨਾਲ ਮੁਕਾਬਲਾ ਕਰਨ ਬਦਲੇ ਅਸਾਂ ਪਾਲਿਆ ਏ ਦੁਨੀ ਚੰਦ ਹਾਥੀ।
ਇਹ ਦੁਨੀ ਚੰਦ ਨੇ ਆਖਿਆ ਸਾਥੀਆਂ ਨੂੰ, ਬਚਣ ਵਾਸਤੇ ਸੋਚੀਏ ਬਾਅਦ ਆਪਾਂ ਆਪੋ ਆਪਣੇ ਘਰਾਂ ਨੂੰ ਜਾਣ ਬਦਲੇ ਨਸ ਚਲੀਏ ਕਰੇ ਜੋ ਰਾਤ ਆਪਾਂ।
ਉਹ ਦੁਨੀ ਚੰਦ ਨੂੰ ਸੁਣਦਿਆਂ ਫਿਕਰ ਪੈ ਗਏ, ਬਚਣ ਵਾਸਤੇ ਕਰੇ ਪ੍ਰਬੰਧ ਹਾਥੀ। ਹਾਥੀ ਨਾਲ ਮੁਕਾਬਲਾ ਕਰਨ ਬਦਲੇ ਅਸਾਂ ਪਾਲਿਆ ਏ ਦੁਨੀ ਚੰਦ ਹਾਥੀ।
ਰਣਜੀਤ ਸਿੰਘ ਜੀ, ਦੋ ਮਿੰਟ ਰਹਿ ਗਏ, ਵੇਖ ਲਓ, ਮੈਂ ਸਮਾਪਤੀ ਕਰ ਦੇਣਾ। ਮੇਰੇ ਭਾਣਜਾ ਸ਼ੇਰ ਸਿੰਘ ਦੇ ਲੁਹਾਮਾ ਵਾਲੇ ਪੜ੍ਹਾਉਣਗੇ। ਪਿੱਛੋਂ ਮੁੱਢ ਤਾਂ ਸਾਡਾ ਇੱਕੋ ਹੀ ਹੈ, ਇਹ ਵੀ ਲਾਹੌਰੀ ਹੈ, ਮੈਂ ਵੀ ਲਾਹੌਰੀ ਹਾਂ। ਮੈਂ ਬਾਰਾਂ ਸਾਲ ਦਾ ਜਦੋਂ ਪਾਕਿਸਤਾਨ ਬਣਿਆ, ਇਹਨਾਂ ਦਾ ਪਿੰਡ ਮੈਂ ਤਿੰਨ ਵਾਰੀ ਵੇਖਿਆ ਸੀ ਪਾਕਿਸਤਾਨ ਗਿਆ। ਅੱਜ ਇੱਥੇ ਬੈਠੇ ਨੇ, ਇਹਨਾਂ ਦੇ ਨਾਨਕੇ ਮੇਰੇ ਨੇੜੇ ਆ, ਤਾਂ ਮੈਨੂੰ ਮਾਮਾ ਦੇ ਆ, ਹੈ ਪਰ ਹੋਰ ਤਾਂ ਰਿਸ਼ਤੇਦਾਰੀ ਬਣਦੀ ਆ। ਆਓ ਅੱਗੇ ਦਾ ਪ੍ਰੋਗਰਾਮ। ਬਹੁਤ ਹੀ ਸੂਝਵਾਨ ਵਿਦਵਾਨ ਵਿਅਕਤੀ, ਸੱਜਣ ਸਿਆਣੇ ਰਣਜੀਤ ਸਿੰਘ ਜਥੇਦਾਰ, ਮੈਂ ਉਹਨਾਂ ਦੇ ਦਰਸ਼ਨ ਪਹਿਲੀ ਵਾਰ ਕੀਤੇ ਨੇ, ਮਨ ਬੜਾ ਖੁਸ਼ ਹੋਇਆ ਹੈ। ਉਹਨਾਂ ਬੜਾ ਖੁੱਲ੍ਹਾ ਸਮਾਂ ਦਿੱਤਾ, ਉਹਨਾਂ ਦਾ ਬੁੱਕ ਕੀਤਾ ਹੈ ਜਥਾ, ਪਤਾ ਨਹੀਂ ਕਿੰਨਾ ਸਮਾਂ ਉਹਨਾਂ ਬਚਣਾ, ਉਹ ਸਮਾਂ ਲਾਉਣਗੇ। ਲਾਹੌਰੀਆਂ ਦਾ ਜਥਾ ਹਾਜ਼ਰੀ ਭਰ ਚੱਲੀ ਹੈ, ਜੱਗ ਜਿਉਂਦਿਆਂ ਦੇ ਮੇਲੇ ਹੈ, ਹੁਣ ਬੇੜੀ ਕਿਨਾਰੇ ਲੱਗੀ ਹੈ, ਕੀ ਪਤਾ ਕਦੋਂ ਚਲੇ ਜਾਣਾ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਪੂ ਸਵਰਨ ਸਿੰਘ ਜੀ ਲਾਹੌਰੀਆ, ਜਿਨ੍ਹਾਂ ਨੇ ਆਪ ਸੰਗਤਾਂ ਦੇ ਨਾਲ ਗੁਰ ਇਤਿਹਾਸ ਦੀ ਸਾਂਝ ਪਾਈ ਹੈ। ਉਮਰ ਬਜ਼ੁਰਗ ਹੈ, ਫਿਰ ਵੀ ਚੜ੍ਹਦੀ ਕਲਾ ਦੇ ਨਾਲ ਆਪ ਸੰਗਤਾਂ ਦੇ ਦਰਸ਼ਨ ਕੀਤੇ, ਵਿਚਾਰਾਂ ਦੀ ਸਾਂਝ, ਇਤਿਹਾਸ ਦੀ ਸਾਂਝ, ਕਵੀਸ਼ਰੀ ਵਾਰਾਂ ਦੀ ਸਾਂਝ ਪਾਈ ਹੈ। ਬਹੁਤ ਧੰਨਵਾਦ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵੱਲੋਂ ਕੀਤਾ ਜਾਂਦਾ ਜੀ। ਹੁਣ ਆਪਣੇ ਪਾਸ ਬਹੁਤ ਹੀ ਸਤਿਕਾਰਯੋਗ ਕੌਮ ਦਾ ਚੜ੍ਹਦੀ ਕਲਾ ਵਾਲਾ ਕਵੀਸ਼ਰ ਜਥਾ, ਨਾਮੀ ਜਥਿਆਂ ਦੇ ਵਿੱਚੋਂ ਭਾਈ ਸੰਦੀਪ ਸਿੰਘ ਜੀ ਮਹਿਮਾ, ਉਹਨਾਂ ਨੇ ਆਪ ਸੰਗਤਾਂ ਦੇ ਨਾਲ ਤਕਰੀਬਨ ਇੱਕ ਵਜੇ ਤੱਕ ਗੁਰ ਇਤਿਹਾਸ ਦੀ ਸਾਂਝ ਪਾਉਣੀ ਹੈ, ਕਿਉਂਕਿ ਜਦੋਂ ਚੜ੍ਹਦੀ ਕਲਾ ਵਾਲਾ ਜਥਾ ਲਿਖਤ ਆਪਣੀ ਹੋਵੇ ਤੇ ਉਹ ਜਥਾ ਕੁਝ ਨਾ ਕੁਝ ਖਾਸ ਤੇ ਕੁਝ ਵੱਖਰਾ ਸੰਗਤਾਂ ਦੇ ਸਨਮੁਖ ਰੱਖਦਾ ਹੁੰਦਾ ਹੈ। ਕਿਉਂਕਿ ਬਹੁਤੇ ਜਥੇ ਇਦਾਂ ਦੇ ਨੇ ਜਿਹੜੇ ਜਿਨ੍ਹਾਂ ਦੇ ਲਖਾਰੀ ਹੋਰ ਜਥਿਆਂ ਦੀ ਕਾਪੀ ਕਰਕੇ ਉਹਨਾਂ ਤੋਂ ਸੁਣ ਕੇ ਇਤਿਹਾਸ ਸੁਣਾਉਣਾ ਹੁੰਦਾ। ਜਿਹੜੇ ਜਥੇ ਦੇ ਕੋਲ ਆਪਣੀ ਕਲਮ ਹੈ, ਜਿਹੜੇ ਜਥੇ ਦੇ ਕੋਲ ਆਪਣਾ ਖੋ ਆਪਣੀ ਖੋਜ ਹੈ, ਇਤਿਹਾਸ ਨੂੰ ਪੜ੍ਹਦੇ ਨੇ, ਵਿਚਾਰਦੇ ਨੇ, ਅੱਗੇ ਲੰਘਣ ਵਾਸਤੇ, ਕੌਮ ਦੇ ਪ੍ਰਚਾਰ ਦੇ ਵਾਸਤੇ ਵੱਧ ਚੜ੍ਹ ਕੇ ਅੱਗੇ ਹਿੱਸਾ ਪਾਉਂਦੇ ਨੇ, ਉਹਨਾਂ ਜਥਿਆਂ ਦੇ ਕੋਲੋਂ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਜ਼ਰੂਰ ਮਿਲਦਾ ਹੁੰਦਾ। ਉਹਨਾਂ ਜਥਿਆਂ ਦੇ ਵਿੱਚੋਂ ਇੱਕ ਨੇ ਭਾਈ ਸੰਦੀਪ ਸਿੰਘ ਜੀ। ਇਹਨਾਂ ਪਾਸੋਂ ਆਪਾਂ ਲਗਭਗ ਖੁੱਲੇ ਸਮੇਂ ਦੇ ਵਿੱਚ ਗੁਰ ਇਤਿਹਾਸ ਸਰਵਣ ਕਰਾਂਗੇ, ਕੁਝ ਵੱਖਰਾ ਇਤਿਹਾਸ ਸਾਨੂੰ ਸੁਣਾਉਣਗੇ, ਸਾਂਝਾ ਕਰਨਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਕਰਨ। ਬਹੁਤ ਹੀ ਪਿਆਰੀਆਂ ਆਵਾਜ਼ਾਂ ਨੇ ਵੀਰਾਂ ਦੀਆਂ। ਪਹਿਲਾਂ ਵੀ ਭਾਈ ਗੁਰਜੀਤ ਸਿੰਘ ਜੀ ਹੁਣਾਂ ਦੇ ਨਾਲ ਇਹ ਦੋਨੋਂ ਵੀਰ ਆਉਂਦੇ ਹੁੰਦੇ ਸੀ, ਇੱਥੇ ਹਾਜ਼ਰੀ ਭਰਦੇ ਸੀ ਤੇ ਜਥਾ ਇਹਨਾਂ ਬਦਲੀ ਕੀਤਾ। ਇਸ ਕਰਕੇ ਭਾਈ ਸੰਦੀਪ ਸਿੰਘ ਜੀ ਵੀ ਬਹੁਤ ਚੜ੍ਹਦੀ ਕਲਾ ਵਾਲੇ ਪ੍ਰਚਾਰਕ ਸਿੰਘ ਨੇ, ਉਹਨਾਂ ਨੇ ਵੀ ਆਪ ਸੰਗਤਾਂ ਦੇ ਨਾਲ ਸਾਂਝ ਪਾਉਣੀ ਹੈ। ਰਲ ਮਿਲ ਕੇ ਗੁਰੂ ਚਰਨਾਂ ਵਿੱਚ ਬੈਠ ਕੇ ਲਾਹੇ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।